और के अखंडता रखूंगी।
ਕਿੱਦਾਂ ਲੋਕਾਂ ਨੂੰ ਰੋਜ਼ਗਾਰ ਦਊਗੇ, ਕਿੱਦਾਂ ਲੋਕਾਂ ਦੀ ਸਮੱਸਿਆਵਾਂ ਨੂੰ ਹੱਲ ਕਰਨਗੇ? ਇਹ ਆ ਸਾਡੇ ਬਿਹਾਰ ਦੇ ਲੋਕਾਂ ਨੇ ਤੇ ਬਿਹਾਰੀਆਂ ਨੇ ਇਸ ਤਰ੍ਹਾਂ ਦੇ ਵਿਧਾਇਕ ਚੁਣੇ ਆ ਜਿਨ੍ਹਾਂ ਨੂੰ ਸ਼ਪਥ ਗ੍ਰਹਿਣ ਪੱਤਰ ਤੱਕ ਜਿਹੜਾ ਉਹ ਪੜ੍ਹਨ ਨਹੀਂ ਆ ਰਿਹਾ।
मैं VibhaDevi, मैं विधानसभा के सदस्य निर्वाचित हुई हूँ। मैं ईश्वर से शपथ लेती हूँ, मैं ईश्वर का विधि द्वारा शपथ करती हूँ।
ਇੱਕ ਜਿਹੜਾ ਵੋਟਰ ਆ, ਉਹ ਦੂਸਰੀ ਜਗ੍ਹਾ ਜਾ ਕੇ ਵੋਟ ਜਿਹੜਾ ਉਹ ਨਹੀਂ ਦੇ ਸਕਦਾ ਤੇ ਜਿਹੜਾ ਇਹ ਲੀਡਰ ਆ ਦੂਸਰੀ ਜਗ੍ਹਾ ਤੋਂ ਜਿਹੜਾ ਚੋਣ ਵੀ ਲੜ ਸਕਦੇ ਆ। ਇਹ ਹੈਰਾਨਗੀ ਦੀ ਗੱਲ ਆ ਸਾਡੇ ਦੇਸ਼ ਵਾਸਤੇ। ਦੋਸਤੋ, ਕੱਲ੍ਹ ਦੀ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਕਾਫੀ ਵਾਇਰਲ ਹੋ ਰਹੀ ਆ ਕਿ ਬਿਹਾਰ ਵਿਧਾਨ ਸਭਾ ਦੇ ਵਿੱਚ ਇੱਕ ਜਿਹੜੀ ਨਵੀਂ ਵਿਧਾਇਕ ਜਿਹੜੀ ਬਣੀ ਆ, ਉਸ ਦੇ ਕੋਲੋਂ ਜਿਹੜਾ ਸ਼ਪਥ ਗ੍ਰਹਿਣ ਪੱਤਰ ਵੀ ਜਿਹੜਾ ਉਹ ਨਹੀਂ ਪੜ੍ਹਿਆ ਗਿਆ। ਕਿੰਨੀ ਸ਼ਰਮਸਾਰ ਕਰਨ ਵਾਲੀ ਗੱਲ ਆ ਤੇ ਬਿਹਾਰ ਦੇ ਲੋਕ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜਾ ਉਹ ਵੋਟਾਂ ਪਾ ਕੇ ਜਿਹੜਾ ਉਹ ਵਿਧਾਇਕ ਜਿਹੜਾ ਬਣਾ ਰਹੇ ਆ। ਤੇ ਇੱਕ ਪੜ੍ਹੇ ਲਿਖੇ ਲੋਕਾਂ ਨੂੰ ਜਿਹੜੀਆਂ ਉਹ ਵੋਟਾਂ ਨਹੀਂ ਦਿੱਤੀਆਂ ਜਾਂਦੀਆਂ ਤੇ ਇਸ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਗਰੀਬ ਲੋਕਾਂ ਨੂੰ ਜਿਹੜਾ ਉਹ ਬੇਵਕੂਫ ਬਣਾ ਰਹੇ ਆ। ਕਿਸ ਤਰ੍ਹਾਂ ਵਿਧਾਨ ਸਭਾ ਬਿਹਾਰ ਦੇ ਵਿੱਚ ਇੱਕ ਉਸ ਤੋਂ ਜਿਹੜਾ ਉਹ ਪੱਤਰ ਵੀ ਜਿਹੜਾ ਉਹ ਨਹੀਂ ਪੜ੍ਹਿਆ ਜਾ ਰਿਹਾ ਤੇ ਬਿਹਾਰ ਦੇ ਲੋਕ ਹੋਰ ਬੇਰੁਜ਼ਗਾਰੀ ਵੱਲ ਜਿਹੜਾ ਤੁਰ ਰਹੇ ਆ, ਬਾਕੀ ਸਟੇਟਾਂ ਦੇ ਵਿੱਚ ਕੰਮ ਕਰਨ ਜਾ ਰਹੇ ਆ। ਕਿਸ ਤਰ੍ਹਾਂ ਬਿਹਾਰ ਦੇ ਲੋਕ ਫਿਰ ਵੀ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜਾ ਉਹ ਵੋਟਾਂ ਪਾ ਕੇ ਉਹ ਜਿਤਾ ਰਹੇ ਆ। ਤੇ ਇਸ ਔਰਤ ਦਾ ਨਾਂ ਜਿਹੜਾ VibhaDevi ਦੱਸਿਆ ਜਾ ਰਿਹਾ ਵਾ, ਵਿਧਾਇਕ ਬਣੀ ਆ। ਕਿਸ ਤਰ੍ਹਾਂ ਜਿਹੜਾ ਉਹ ਰੁਕ ਰੁਕ ਕੇ ਜਿਹੜਾ ਪੱਤਰ ਜਿਹੜਾ ਪੜ੍ਹ ਰਹੀ ਆ, ਉਸ ਤੋਂ ਬਾਅਦ ਜਿਹੜਾ ਸਪੀਕਰ ਉਸ ਨੂੰ ਬੋਲ ਕੇ ਦੱਸ ਰਿਹਾ ਕਿਸ ਤਰ੍ਹਾਂ ਇਸ ਨੂੰ ਪੜ੍ਹਨਾ ਵਾ, ਅੱਗੇ ਕੀ ਪੜ੍ਹਨਾ ਵਾ। ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਆ, ਜਿਸ ਨੂੰ ਇੱਕ ਪੱਤਰ ਤੱਕ ਨਹੀਂ ਪੜ੍ਹਨ ਆ ਰਿਹਾ ਤੇ ਉਹ ਲੋਕਾਂ ਦਾ ਉਹ ਕੀ ਜਿਹੜਾ ਵਿਕਾਸ ਕਰਵਾਊਗੀ, ਕਿਸ ਤਰ੍ਹਾਂ ਉਸ ਨੂੰ ਰੋਜ਼ਗਾਰ ਦਊਗੀ ਲੋਕਾਂ ਨੂੰ, ਕਿਸ ਤਰ੍ਹਾਂ ਉਸ ਦੀਆਂ ਸਮੱਸਿਆਵਾਂ ਜਿਹੜਾ ਹੱਲ ਕਰੂਗੀ। ਇਹ ਸ਼ਰਮਸਾਰ ਕਰਨ ਵਾਲੀ ਜਿਹੜੀ ਵੀਡੀਓ ਸਾਹਮਣੇ ਆ ਰਹੀ ਆ, ਇਹ ਬਿਹਾਰ ਵਿਧਾਨ ਸਭਾ ਦੀ ਜਿਹੜੀ ਵੀਡੀਓ ਆ ਤੇ ਕਿਸ ਤਰ੍ਹਾਂ ਬਿਹਾਰੀਆਂ ਵੱਲੋਂ ਉਸ ਨੂੰ ਜਿਹੜਾ ਉਹ ਚੁਣਿਆ ਗਿਆ ਵਾ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸ਼ਪਥ ਗ੍ਰਹਿਣ ਦੇ ਵਿੱਚ ਟੁੱਟੀ ਫੁੱਟੀ ਹਿੰਦੀ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਸ਼ਪਥ ਗ੍ਰਹਿਣ ਪੱਤਰ ਜਿਹੜਾ ਉਹ ਪੜ੍ਹਿਆ ਵਾ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਜਿਹੜੀ ਵਿਭਾ ਦੇਵੀ ਆ, ਉਸ ਨੂੰ ਪੱਤਰ ਤੱਕ ਨਹੀਂ ਪੜ੍ਹਨ ਆ ਰਿਹਾ, ਕਿਸ ਤਰ੍ਹਾਂ ਉਹ ਅੱਗੇ ਜਿਹੜਾ ਦੇਸ਼ ਚਲਾਉਣ ਦੀ ਗੱਲ ਕਰੂਗੇ, ਬਿਹਾਰ ਚਲਾਉਣ ਦੀ ਗੱਲ ਕਰੂਗੇ। ਦੋਸਤੋ, ਕਿਸ ਤਰ੍ਹਾਂ ਜਿਸ ਨੂੰ ਸ਼ਪਥ ਗ੍ਰਹਿਣ ਪੱਤਰ ਨਹੀਂ ਪੜ੍ਹਨੇ ਆ ਰਿਹਾ, ਉਹ ਕਿੱਦਾਂ ਜਿਹੜਾ ਬਿਹਾਰ ਨੂੰ ਚਲਾਊਗੇ, ਕਿੱਦਾਂ ਲੋਕਾਂ ਨੂੰ ਰੋਜ਼ਗਾਰ ਦਊਗੇ, ਕਿੱਦਾਂ ਲੋਕਾਂ ਦੀ ਸਮੱਸਿਆਵਾਂ ਨੂੰ ਹੱਲ ਕਰਨਗੇ? ਇਹ ਆ ਸਾਡੇ ਬਿਹਾਰ ਦੇ ਲੋਕਾਂ ਨੇ ਤੇ ਬਿਹਾਰੀਆਂ ਨੇ ਇਸ ਤਰ੍ਹਾਂ ਦੇ ਵਿਧਾਇਕ ਚੁਣੇ ਆ ਜਿਨ੍ਹਾਂ ਨੂੰ ਸ਼ਪਥ ਗ੍ਰਹਿਣ ਪੱਤਰ ਤੱਕ ਜਿਹੜਾ ਉਹ ਪੜ੍ਹਨ ਨਹੀਂ ਆ ਰਿਹਾ। ਤੇ ਸਪੀਕਰ ਵੱਲੋਂ ਜਿਹੜਾ ਉਸ ਨੂੰ ਦੱਸਿਆ ਜਾ ਰਿਹਾ ਕਿਸ ਤਰ੍ਹਾਂ ਸ਼ਪਥ ਗ੍ਰਹਿਣ ਜਿਹੜਾ ਪੱਤਰ ਪੜ੍ਹਨਾ ਵਾ। ਹੈਰਾਨਗੀ ਦੀ ਗੱਲ ਆ, ਇਹ ਸਾਡਾ ਦੇਸ਼ ਆ ਜਿਸ ਦੇ ਵਿੱਚ ਇੱਕ ਅਨਪੜ੍ਹਾਂ ਨੂੰ ਜਿਹੜੀਆਂ ਉਹ ਵੋਟਾਂ ਦਿੱਤੀਆਂ ਜਾਂਦੀਆਂ ਵਾ, ਉਸ ਤੋਂ ਬਾਅਦ ਜਿਹੜੇ ਆ ਉਹ ਪੜ੍ਹੇ ਲਿਖੇ ਲੋਕਾਂ ਨੂੰ ਵੋਟਾਂ ਜਿਹੜੀਆਂ ਨਹੀਂ ਦਿੱਤੀਆਂ ਜਾਂਦੀਆਂ। ਇਹ ਹਾਲਾਤ ਆ ਸਾਡੇ, ਹੈਰਾਨਗੀ ਦੀ ਗੱਲ ਆ ਦੇਖੋ ਇਹ ਸਾਡੇ ਦੇਸ਼ ਵਾਸਤੇ। ਤੇ ਇੱਕ ਜਿਹੜਾ ਵੋਟਰ ਆ ਉਹ ਦੂਸਰੀ ਜਗ੍ਹਾ ਜਾ ਕੇ ਵੋਟ ਜਿਹੜਾ ਉਹ ਨਹੀਂ ਦੇ ਸਕਦਾ, ਤੇ ਜਿਹੜਾ ਇਹ ਲੀਡਰ ਆ ਦੂਸਰੀ ਜਗ੍ਹਾ ਤੋਂ ਜਿਹੜਾ ਚੋਣ ਵੀ ਲੜ ਸਕਦੇ ਆ। ਇਹ ਹੈਰਾਨਗੀ ਦੀ ਗੱਲ ਆ ਸਾਡੇ ਦੇਸ਼ ਵਾਸਤੇ, ਕਿਸ ਤਰ੍ਹਾਂ ਸ਼ਪਥ ਗ੍ਰਹਿਣ ਪੱਤਰ ਵੀ ਜਿਹੜਾ ਇਸ ਮਹਿਲਾ ਕੋ ਜਿਹੜਾ ਉਹ ਨਹੀਂ ਪੜ੍ਹਿਆ ਜਾ ਰਿਹਾ।
मैं विभा देवी, मैं विधानसभा के सदस्य निर्वाचन हुई हूँ, निर्वाचित हुई हूँ। मैं ईश्वर से शपथ लेती हूँ, मैं ईश्वर का विधि द्वारा शपथ करती हूँ।
निर्वाचन क्षेत्र संख्या 236 हिसुआ, माननीय सदस्य श्री अनिल सिंह। निर्वाचन क्षेत्र संख्या 237 नवादा, माननीय सदस्य श्रीमती विभा देवी।
मैं विभा देवी, मैं विधानसभा के सदस्य निर्वाचन हुई हूँ, निर्वाचित हुई हूँ। मैं ईश्वर से शपथ लेती हूँ, मैं ईश्वर का विधि द्वारा शपथ करती हूँ, हुई हूँ। संविधान के प्रति सच्ची बोलिए ना, अनुसार करूँगी। हाँ, के अखंड रखूँगी। मैं जिस पद को निर्वहन करती हूँ, करने वाली हूँ, उसके कर्तव्य का श्रद्धापूर्वक निर्वहन करूँगी। धन्यवाद।